ਅਜਨਾਲਾ ਖੇਤਰ ਦੇ ਅਧੀਨ ਆਉਂਦੇ ਪਿੰਡ ਗੁਜਰਪੁਰਾ ਵਿਖੇ ਲੰਗਰ ਹਾਲ ਦੀ ਜਗ੍ਹਾ ਨੂੰ ਲੈ ਕੇ ਹੋਇਆ ਦੋ ਧਿਰਾਂ 'ਚ ਵਿਵਾਦ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਲਗਾਏ ਬੇਅਦਬੀ ਦੇ ਇਲਜ਼ਾਮ। AV Punjab News ਦੀ ਖਾਸ ਰਿਪੋਰਟ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਨਾਂ ਤੇ ਕੀਤੇ ਗਏ ਨੇ। ਠੀਕ ਆ, ਇਹ ਇਹ ਵਾਲੀ ਚੀਜ਼ ਆ।
ਠੀਕ ਹੈ ਜੀ। ਇਹ ਵਸੀਅਤ ਹੈ ਜੀ।
ਤੇ ਇਹ ਇਕਰਾਰਨਾਮਾ ਜਿਹੜਾ ਹਲਫ ਮੇਰਾ ਹਲਫੀਆ ਬਿਆਨ ਆ,
ਹੂੰ ਹੂੰ
ਠੀਕ ਆ।
ਹੂੰ ਹੂੰ
ਇਹ ਜਿਹੜੀ ਆ ਵਸੀਅਤ ਨਾਮਾ ਜਿਹੜਾ ਮੈਂ ਕਰਨ ਡਿਆ,
ਹੂੰ ਹੂੰ ਮਤਲਬ ਆਪਣੀ ਜਿੰਨੀ ਚ ਸਾਰੀ ਜਿੰਨੀ ਆ ਚੱਲ ਚੱਲ ਜਾਇਦਾਦ ਸਾਰੀ ਤੁਸੀਂ।
ਚੱਲ ਚੱਲ ਤੋਂ ਜਿਹੜੀ ਮੇਰੀ ਜਾਇਦਾਦ ਜਿਹੜੀ ਬੱਚਿਆਂ ਦੇ ਨਾਂ ਤੇ ਉਹ ਮੈਂ ਕਰੀ ਜਾਂਦਾ, ਜੋ ਬੱਚਿਆਂ ਦੇ ਨਾਂ ਤੇ ਉਹ ਕਰ ਚੁੱਕਾ।
ਹੂੰ
ਜਿਹੜੇ ਡੇਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਗਾਂਹ ਬਣਾਉਣੇ ਆ, ਠੀਕ ਆ ਨਾ, ਇਹ ਸਾਰੇ ਦਿੱਤੇ ਜਾਣੇ ਆ।
ਹੂੰ ਹੂੰ ਸ਼੍ਰੋਮਣੀ ਕਾ ਸ਼੍ਰੋਮਣੀ
ਹਾਂ, ਸ਼੍ਰੋਮਣੀ ਕਮੇਟੀ ਵੱਲ ਨੂੰ ਇਹ ਅਦਾਲਤ ਦਾ ਜਿਹੜਾ ਫੈਸਲਾ ਵਾ, ਆਹ ਵਾਲਾ ਮੇਰੀ ਦਰਖਾਸਤ ਜਿਹੜੀ ਐਸ ਐਚ ਓ ਨੂੰ ਦਿੱਤੀ ਗਈ ਆ, ਹਰਜੀਤ ਸਿੰਘ ਦੇ ਪੁੱਤਰ ਜਸਬੀਰ ਸਿੰਘ, ਠੀਕ ਆ ਜੀ, ਗੁੱਜਰਪੁਰਾ, ਇਹਨਾਂ ਦੇ ਖਿਲਾਫ ਜੋ ਅਸੀਂ ਇਹਨਾਂ ਨੇ ਮੇਰੇ ਨਾਲ ਵਾਧਘਾਟ ਕਰਦੇ ਨੇ।
ਜੀ, ਜੀ, ਇਹਨਾਂ ਦੇ ਖਿਲਾਫ
ਇਹ ਨੇ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਮੁੱਖ ਸੇਵਾਦਾਰ ਜਿਹੜੇ ਉੱਥੇ ਇਸ ਵੇਲੇ ਮੁੱਖ ਸੇਵਾ ਠੀਕ ਹੈ ਜੀ।
ਤੁਰਨਾ ਔਖਾ ਨਾ।
ਇਹ ਸਾਡਾ ਹੁਣ ਇਹ ਸਾਡਾ ਜਿਹੜਾ ਮਾਨਯੋਗ ਅਦਾਲਤ ਵੱਲੋਂ ਸਟੇ ਹੋ ਚੁੱਕਾ ਵਾ।
ਹੂੰ ਹੂੰ ਇਹ ਕਦੋਂ ਸਟੇ ਮਿਲਿਆ ਜੀ?
ਇਹ ਪਿਛਲੇ ਆ ਸ਼ਨੀਵਾਰ ਵਾਲੇ ਦਿਨ ਦਾ ਮਿਲਿਆ।
ਕਿਸ ਚੀਜ਼ ਦਾ ਸਟੇ?
ਹਾਂਜੀ,
ਕਿਸ ਚੀਜ਼ ਦਾ ਸਟੇ ਹੈਗਾ?
ਇਹ ਸਾਡਾ ਜਿਹੜਾ ਡੇਰਾ ਵਾ ਨਾ, ਡੇਰਾ ਅਸੀਂ ਮਾਲਕ ਆ ਉੱਥੋਂ ਦੇ,
ਹੂੰ ਹੂੰ ਕਿਹੜੀ ਜਗ੍ਹਾ ਤੇ?
ਪਿੰਡ ਗੁੱਜਰਪੁਰਾ।
ਜੀ,
ਗੁੱਜਰਪੁਰੇ ਸਾਨੂੰ ਸਟੇ ਮਿਲਿਆ ਹੋਇਆ।
ਅਜਨਾਲੇ ਤੇ
ਅਜਨਾਲਾ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਰੋਡ ਉੱਥੇ ਗੁੱਜਰਪੁਰੇ ਆ ਨਾ, ਜਿਹੜਾ ਪੈਟਰੋਲ ਪੰਪ, ਇਹ ਪੈਟਰੋਲ ਪੰਪ ਦੀ ਸਟੇ ਆ ਜਿਹੜੀ ਸਾਡੇ ਕੋਲ ਜਗ੍ਹਾ ਸਟੇ ਆ।
ਜੀ
ਸਰਕਾਰੀ ਥਾਂ ਸਟੇ ਸੜਕ ਦੇ ਉੱਤੇ ਸਾਡਾ ਡੇਰਾ ਬਣਿਆ ਹੋਇਆ।
ਤੇ ਮਾਨਯੋਗ ਅਦਾਲਤ ਵੱਲੋਂ ਤੁਹਾਨੂੰ ਇਹਦਾ
ਇਹ ਮਾਨਤ ਦੋ ਸਾਨੂੰ ਸਟੇ ਮਿਲਿਆ ਤੋਂ ਆ ਜਿਹੜਾ ਅਜਨਾਲੇ ਨੂੰ ਆ ਰਹੀ ਦਾ ਇਹ ਪਿੰਡੋਂ ਨਿਕਲਦਾ ਸਾਰੇ ਸਾਡਾ ਇੱਥੇ ਸਟੇ ਆ। ਇਹ ਜਗ੍ਹਾ ਥਾਂ ਸੜਕ ਦੀ ਆ ਸਾਰੀ ਇੱਥੋਂ ਆਹ ਜਿਹੜੀ ਆ, ਆਹ ਜਿਹੜਾ ਪਹਿਲਾ ਨੰਬਰ ਆ, ਇਹ ਕਿੰਨਾ ਵਾ ਤੁਸੀਂ ਧਿਆਨ ਦੇ ਦਿਓ। ਇੱਕ ਨੰਬਰ ਆ ਇੱਥੋਂ ਤੱਕ ਇਹ ਜਿਹੜੀ ਇਹ ਸੜਕ ਇਹਦੇ ਨਾਲ ਲੱਗਦੀ ਆ, ਇਹ ਆਹ ਜਿਹੜੀ ਆ
ਪੈਂਹਠ ਦਾ ਚੌਵੀ।
ਤੇ ਜਿਹੜਾ ਪੈਂਹਠ ਦਾ ਚੌਵੀ ਆ ਨਾ, ਉਹ ਸਾਰਾ ਕੁਝ ਲਿਖਿਆ, ਠੀਕ ਆ। ਇਹਦੇ ਵਿੱਚ ਇੱਥੇ ਆ ਗਿਆ ਇਹਨਾਂ ਨੇ ਸਾਡਾ ਜਿਹੜਾ ਮੇਨ ਦਰਵਾਜ਼ਾ ਵਾ, ਇਹ ਗੇਟ ਆ ਸਾਡਾ ਗੁਰਦੁਆਰੇ ਸਾਹਿਬ ਦਾ ਲੰਗਰ ਹਾਲ ਦਾ।
ਇਹ ਗੇਟ ਹੈ ਜੀ।
ਆਹ ਜਿਹੜੇ ਸਾਡੇ ਲੱਗੇ ਹੋਏ ਨੇ ਇੱਥੋਂ ਆਹ ਨਿਸ਼ਾਨੀ ਇਹਨਾਂ ਨੇ ਬਾਬਾ ਸ਼ਾਹ ਬਲਵੰਤ ਸਿੰਘ ਜਿਹੜਾ ਆਪਣਾ ਤਰਨਾ ਦਲ ਆਪਣੇ ਛਾਉਣੀ ਨਿਹੰਗ ਸਿੰਘਾਂ, ਇਹ ਪਿੰਡ ਗੁੱਜਰਪੁਰਾ, ਜੋ ਕਿ ਇਹਨਾਂ ਨੇ ਆਹ ਦੇਖੋ ਨਿਸ਼ਾਨਦਾਹੀ ਦੇ ਨਾਲ ਆਹ ਜਿਹੜੇ ਆ ਸਾਡਾ ਨਿਸ਼ਾਨ ਸਾਹਿਬ ਦੇ ਉੱਤੇ ਪੋਚਾ ਫੇਰਿਆ ਵਾ। ਆਹ ਜਿਹੜੇ ਇੱਕ ਓਂਕਾਰ ਆ ਜਿਹੜਾ ਇਹਨਾਂ ਨੇ ਆਹ ਵੀ ਜਿਹੜਾ ਪਲੈਨਿੰਗ ਆ ਇਹਨਾਂ ਨੇ ਇਹਨਾਂ ਨੇ ਖਤਮ ਕਰਤਾ ਪੋਚਾ ਫੇਰ ਕੇ, ਨਿਸ਼ਾਨ ਸਾਹਿਬ ਦੇ ਖੰਡੇ ਜਿਹੜੇ ਉਹ ਬੰਦ ਕਰਤੇ, ਇਹ ਕਰਤੇ। ਇਹਨਾਂ ਦਾ
ਇਹ ਪਹਿਲੀ ਪਹਿਲੀ ਤਸਵੀਰ ਹੈ ਗੇਟ ਦੀ।
ਇਹ ਪੇੜ ਗੇਟ ਦੀ ਪਹਿਲੀ ਤਸਵੀਰ ਆ। ਇਹ ਅਜੇ ਵੀ ਉਸੇ ਤਰ੍ਹਾਂ ਪੋਚਾ ਫਿਰਿਆ ਵਾ। ਇਹ ਤੁਸੀਂ ਹੁਣ ਜਾਓਗੇ ਨਾ ਇਹ ਦੇਖਣਾ, ਆਹ ਆਹ ਪੂਰਾ ਵਾ, ਇਹ ਚੀਜ਼ ਪੂਰੀ ਆ। ਇਹ ਚੀਜ਼ ਤੇ ਇਹ ਆ ਗਈ, ਇਹ ਹਾਲਾਤ ਮੌਕੇ ਦਾ ਜਿਹੜਾ ਇਹ ਆ, ਇਹ ਮੌਕੇ ਦਾ ਸਾਰਾ ਜਿੰਨਾ ਵੀ ਸਾਰਾ ਹੀ ਇੱਥੇ ਨਿਸ਼ਾਨ ਸਾਹਿਬ ਸੀ, ਇੱਥੇ ਨਾਂ ਸੀ, ਇੱਥੇ ਬਾਬਾ ਸ਼ਾਮ ਦੇ ਟਾਰੀ ਦਾ ਲੱਗਾ ਹੋਇਆ ਸੀ। ਇਹ ਸਾਰੀਆਂ ਇੱਕ ਓਂਕਾਰ ਜਿਹੜੇ ਮਿਟਾਏ ਨੇ, ਖੰਡੇ ਨਿਸ਼ਾਨੇ ਮੈਂ ਲਾਏ ਹੋਏ ਨੇ। ਇਹ ਸਾਰਾ ਉਹਨੇ ਪੋਚਾ ਫੇ ਇਹਨਾਂ ਪੋ ਪੋਤਾ ਜਸਬੀਰ ਸਿੰਘ ਉਹਦੇ ਨਾਂ ਦਾ, ਹਰਦੀਪ ਸਿੰਘ।
ਕਿੰਨਾ ਕਿੰਨਾ ਲੋਕਾਂ ਨੇ ਮਿਟਾਏ, ਕੀ ਨਾਂ ਕੀ ਉਹਨਾਂ ਦਾ?
ਆਹ ਜਿਹੜੇ ਆ ਇਹ ਜਗ੍ਹਾ ਜਿਹੜੀ ਬੋਲਦੀ ਆ।
ਹਾਂਜੀ ਬਾਬਾ ਜੀ, ਨਾਂ ਦੱਸ ਕੇ ਆਪਣਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਪੜਖੇੜੀ ਵਾਲੇ, ਜੋ ਪਿੰਡ ਗੁਜਰਪੁਰਾ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਲੰਗਰ ਬਾਬਾ ਬੁੱਢਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਹਮ ਆਪਾਂ, ਤੇ ਜੋ ਆਪਾਂ ਨੂੰ ਸੇਵਾ ਦਿੱਤੀ ਆ ਉਹ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡ ਹਰੜਾ ਤੋਂ ਆ, ਜੋ ਬਾਬਾ ਜੀ ਦੇ ਬਾਬਾ ਤਰਲੋਕ ਸਿੰਘ ਜੀ ਦੇ ਸੇਵਾਦਾਰ ਹਨ ਤੇ ਉਹਨਾਂ ਨੇ ਆਪਾਂ ਨੂੰ ਸੇਵਾ ਦਿੱਤੀ ਹੈ ਜੀ। ਤੇ ਇਹ ਜੋ ਆਪਣੇ ਲਾਗੇ ਖਾਲਸਾ ਵੱਜਦਾ ਵਾ ਜਸਬੀਰ ਸਿੰਘ ਸਪੁੱਤਰ ਮੋਧ ਮੋਹਕਮ ਸਿੰਘ, ਉਹਦੇ ਸਪੁੱਤਰ ਹਰਦੀਪ ਸਿੰਘ, ਰਣਜੀਤ ਸਿੰਘ, ਇਹ ਜਦੋਂ ਮਰਜ਼ੀ ਆ ਕੇ ਤੰਗ ਕਰਨ ਲੱਗ ਜਾਂਦੇ ਆ। ਤਾਂ ਦਰਬਾਰ ਜਿਹੜਾ ਵਾ ਨਿਸ਼ਾਨ ਸਾਹਿਬ ਤੇ ਲਾਗੇ ਦਰਬਾਰ ਆ, ਉਹਨਾਂ ਨੂੰ ਜਿੰਦਰਾ ਲਾ ਲੈਂਦੇ ਆ। ਤੇ ਹੁਣ ਅਸੀਂ ਜਿਹੜਾ ਵਾ ਅਦਾਲਤ ਵੱਲੋਂ ਸਾਨੂੰ ਦਾਸ ਨੂੰ ਜਿਹੜਾ ਵਾ ਸਟੇ ਮਿਲ ਚੁੱਕਾ ਵਾ ਤੇ ਸਾਨੂੰ ਅੱਕ ਕੇ ਹਾਰ ਕੇ ਜਥੇਬੰਦੀਆਂ ਨੂੰ ਕਹਿਣਾ ਪਿਆ ਵਾ ਤੇ ਜਥੇਬੰਦੀਆਂ ਜਿਹੜੀਆਂ ਵਾ ਇਹ ਬਾਬਾ ਸਤਨਾਮ ਸਿੰਘ ਜੀ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਹਨ ਤੇ ਦਲਾਂ ਪੰਥਾਂ ਦੇ ਸਾਰਿਆਂ ਦੇ ਹੀ ਇਹ ਪ੍ਰਧਾਨ ਚੁਣੇ ਗਏ ਹਨ। ਹਾਰ ਕੇ ਸਾਨੂੰ ਇਹਨਾਂ ਨਾਲ ਵਜਨ ਕਰਨਾ ਪਿਆ ਵਾ ਤੇ ਹੁਣ ਇਹਨਾਂ ਨੇ ਮੁੱਦਾ ਚੁੱਕਿਆ ਸਾਡੇ ਨਾਲ ਜੀ।
ਦਰਖਾਸਤ ਦੇ ਵਿੱਚ ਕੀ ਅਹ, ਪੁਲਿਸ ਵੱਲੋਂ ਕੀ ਕਾਰਵਾਈ?
ਹਜੇ ਉਹਨਾਂ ਨੂੰ ਆਪਾਂ ਐਸ ਐਚ ਓ ਸਾਹਿਬ ਨੂੰ ਜਿਹੜੀ ਆ ਦਰਖਾਸਤ ਦਿੱਤੀ ਆ, ਹਜੇ ਤੱਕ ਕੱਲ੍ਹ ਦਾ ਸਾਡੇ ਕੋਲੇ ਕੋਈ ਵੀ ਅਧਿਕਾਰੀ ਨਹੀਂ ਗਿਆ, ਨਾ ਹੀ ਕਿਸੇ ਨੇ ਜਾ ਕੇ ਮੌਕਾ ਵੇਖਿਆ ਵਾ, ਨਾ ਹੀ ਕਿਸੇ ਨੇ ਸਾਨੂੰ ਕਿਸੇ ਨੇ ਕੋਈ ਕਿਹਾ ਵਾ। ਤੇ ਉਹਨਾਂ ਨੇ ਜਾ ਕੇ ਕਿਹਾ ਸੀ ਤੇ ਉਹਨਾਂ ਦੇ ਕਹਿਣ ਤੇ ਮਿੰਟੋ ਮਿੰਟੀ ਪੁਲਿਸ ਆ ਗਈ ਤੇ ਦਾਸ ਉੱਥੇ ਨਹੀਂ ਸੀ ਡੇਰੇ ਤੇ, ਤੇ ਫੋਨ ਤੇ ਗੱਲ ਹੋਈ ਉਹਨਾਂ ਦੀ। ਉਹਨਾਂ ਨੇ ਕਿਹਾ ਵੀ ਸਾਡੇ ਤੇ ਲੰਗਰ ਲਾ ਕੇ ਕਹਿੰਦਾ ਸਾਡੀ ਜਗ੍ਹਾ ਤੇ ਕਬਜ਼ਾ ਕਰਦਾ ਆ। ਜਗ੍ਹਾ ਉਹਨਾਂ ਦੀ ਨਹੀਂ ਗੀ, ਜਗ੍ਹਾ ਵੀ ਕਿਸੇ ਦੇ ਨਾਂ ਤੇ ਬੋਲਣ ਡਈ ਅਜੇ ਵੀ। ਜਿਹੜੇ ਪੰਜ ਮਰਲੇ ਜਿਹੜੇ ਆ ਉਹ ਸਰਦਾਰ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਨਾਂ ਤੇ ਬੋਲਦੇ ਆ। ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਉਹ ਸਾਰਾ ਹੀ ਸਾਰਾ ਜੋ ਸੜਕ ਦੀ ਜਗ੍ਹਾ ਵਾ ਸਰਕਾਰੀ ਜਗ੍ਹਾ ਦੇ ਵਿੱਚ ਬਣਿਆ ਵਾ। ਤੇ ਦਾਸ ਨੂੰ ਉੱਥੇ ਸੇਵਾ ਕਰਦਿਆਂ ਨੂੰ ਪੰਜ ਛੇ ਸਾਲ ਹੋ ਗਿਆ। ਇਹ ਜੋ ਡੇਰਾ ਬਣਿਆ, ਇਹ ਪਹਿਲਾ ਡੇਰਾ ਜਿਹੜਾ ਵਾ ਇਹ ਸੋਲਾਂ ਸਤਾਰਾਂ ਸਾਲ ਤੋਂ ਚੱਲ ਰਿਹਾ ਵਾ। ਜੋ ਬਾਬੇ ਤਰਲੋਕ ਸਿੰਘ ਜੀ ਖਿਆਲੇ ਵਾਲਿਆਂ ਨੇ ਇੱਥੇ ਨਿਸ਼ਾਨ ਸਾਹਿਬ ਚੜ੍ਹਾਏ ਸੀ, ਉਹਨਾਂ ਨੇ ਗਾਂਹ ਸੇਵਾ ਜਿਹੜੀ ਆ ਉਹ ਬਾਬੇ ਕਰਤਾਰ ਸਿੰਘ ਨੂੰ ਦੇ ਦਿੱਤੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਵੀ ਜੋ ਵੀ ਇਹਨਾਂ ਨੇ ਇਹ ਜੋ ਵੀ ਆਪਣਾ ਇਹਨਾਂ ਨੇ ਬੇਅਦਬੀ ਕੀਤੀ ਆ, ਜਿਹੜੇ ਜੋ ਵੀ ਬਾਬਾ ਜੀ ਦਾ ਨਾਮ ਢਾਇਆ ਗਿਆ ਵਾ, ਤਾਂ ਦੂਸਰੀ ਗੱਲ ਇਹ ਨਿਸ਼ਾਨ ਸਾਹਿਬ ਜਿਹੜੇ ਆ ਇਹ ਦਾਸ ਨੇ ਉੱਤੇ ਛਪਾਏ ਸੀ, ਬੂਹੇ ਦੇ ਉੱਤੇ ਇੱਕ ਓਂਕਾਰ ਛਪਾਇਆ ਹੋਇਆ ਸੀ, ਇਹ ਖੰਡੇ ਬਣਵਾਏ ਹੋਏ ਸੀ। ਤੇ ਇਹਨਾਂ ਨੇ ਸਾਰਾ ਹੀ ਇਹ ਇੰਨਾ ਥਾਂ ਛੱਡ ਕੇ ਜੋ ਲੰਗਰ ਬਾਬਾ ਬੁੱਢਾ ਸਾਹਿਬ ਜੀ, ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਛੱਡ ਕੇ ਬਾਕੀ ਦੇ ਸਾਰੇ ਦੇ ਸਾਰੇ ਤੇ ਪੋਚਾ ਮਾਰ ਦਿੱਤਾ ਵਾ। ਤੇ ਦਾਸ ਨੂੰ ਦਾਸ ਤੇ ਇਹ ਮੰਗ ਕਰਦਾ ਵਾ ਵੀ ਇਹਨਾਂ ਦੇ ਸਖਤ ਤੋਂ ਸਖਤ ਜਿੰਨੀ ਵੀ ਕਾਰਵਾਈ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਆਪਣਾ ਨਾਂ ਦੱਸ ਕੇ ਕੀ ਮਸਲਾ ਕੀ ਹੈਗਾ ਜੀ ਦੱਸੋ।
ਦਾਸ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਚੱਲਦਾ ਵਹੀਰ ਚੱਕਰਵਰਤੀ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਾਨਤਾ ਪ੍ਰਵਾਨਿਤ ਜਥੇਬੰਦੀ ਆ, ਜੋ ਕਿ ਪੰਜਾਬ ਭਾਰਤ ਦੇ ਵਿੱਚ ਸੇਵਾ ਕਰ ਰਹੀਆਂ ਫੌਜਾਂ ਨੇ। ਅਸੀਂ ਅੱਜ ਜੋ ਦੱਸਣਾ ਚਾਹੁੰਦੇ ਹਾਂ, ਸਾਡਾ ਡੇਰਾ ਜਿਹੜਾ ਵਾ ਮੇਨ ਵੱਡਾ ਹੈੱਡਕੁਆਟਰ ਬਾਬਾ ਬਲਬੀਰ ਸਿੰਘ ਜੀ ਦਾ ਪਿੰਡ ਹਰੜ ਖੁਰਦ ਪਾਤਸ਼ਾਹੀ ਛੇਵੀਂ, ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਤੋਂ ਨਿਕਲਦਾ ਸਾਰ ਦੋ ਨਿਸ਼ਾਨਾਂ ਵਾਲਾ। ਦੂਸਰਾ ਜਿਹੜਾ ਸਾਡਾ ਡੇਰਾ ਵਾ ਗੁੱਜਰਪੁਰਾ, ਜਿਹੜਾ ਮੇਨ ਵੱਡਾ ਹਾਈਵੇਜ ਆ, ਪੈਟਰੋਲ ਪੰਪ ਦੇ ਨੇੜੇ ਡੇਰਾ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਲੰਗਰ ਪਾਤਸ਼ਾਹੀ ਜਿਹੜੀ ਆ ਛੇਵੀਂ, ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੰਗਰ ਬਾਬਾ ਬੁੱਢਾ ਸਾਹਿਬ ਜੀ, ਉੱਥੇ ਸਾਡੀ ਜਿਹੜੀ ਸੇਵਾ ਚੱਲਦੀ ਆ ਪੰਦਰਾਂ ਸੋਲਾਂ ਸਾਲ ਤੋਂ ਪੁਰਾਣੀ। ਪਹਿਲਾਂ ਬਾਬਾ ਜੀ ਸੇਵਾ ਕਰਦੇ ਹੁੰਦੇ ਸੀ ਸੰਤ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਉਹਨਾਂ ਦੇ ਸੇਵਾਦਾਰ ਗਾੜੀ ਰੱਖੇ ਸੀ ਜਿਹੜੇ, ਉਹ ਸੀ ਸੰਤ ਬਾਬਾ ਕਰਤਾਰ ਸਿੰਘ ਜੀ ਹਰੜਾਂ ਵਾਲੇ, ਸੇਵਾ ਕਰਦੇ ਸਮੌਲ ਦੇ। ਦਾਸ ਹੋਣਾ ਨੂੰ ਜਦੋਂ ਸੇਵਾ ਮਿਲੀ ਆ, ਸੇਵਾਦਾਰ ਜਿਹੜਾ ਮੁੱਖ ਸੇਵਾਦਾਰ ਉੱਥੇ ਇਸ ਵੇਲੇ ਬਾਬਾ ਬਲਬੀਰ ਸਿੰਘ ਜੀ ਹਰੜਾਂ ਵਾਲੇ ਤਰਨਾ ਦਲ ਖਾਪੜਖੇੜੀ ਵਾਲਿਆਂ ਵੱਲੋਂ ਇਹਨਾਂ ਨੂੰ ਲਿਖਤੀ ਤੌਰ 'ਤੇ ਬਾਬਾ ਜੀ ਬਾਬਾ ਕਰਤਾਰ ਸਿੰਘ ਜੀ ਉਹਨਾਂ ਨੇ ਆਪਣੇ ਲੈਟਰ ਪੈਡ 'ਤੇ ਬਾਬਾ ਤਰਲੋਕ ਸਿੰਘ ਨਾਲ ਜਿਹੜਾ ਲੈਟਰ ਪੈਡ ਸੀ ਉਹਨਾਂ ਦੇ ਡੇਰੇ ਦਾ ਬਣਿਆ ਹੋਇਆ ਕਰਤਾਰ ਸਿੰਘ ਜੀ ਦਾ, ਹਰੜਾਂ ਵਾਲੇ ਗੁਰਦੁਆਰੇ ਦਾ ਵੱਡੇ ਦਾ, ਉਸ ਗੁਰਦੁਆਰੇ ਦੇ ਨਾਂ ਦਾ ਲੈਟਰ ਪੈਡ ਆ। ਲੈਟਰ ਪੈਡ 'ਤੇ ਸੇਵਾ ਜਿਹੜੀ ਆ ਸੰਭਾਲ ਜਿਹੜੀ ਇਹਨਾਂ ਨੂੰ ਦੋ ਹਜ਼ਾਰ ਇੱਕੀ ਵਿੱਚ ਸੇਵਾ ਜਿਹੜੀ ਆ ਇਹਨਾਂ ਨੂੰ ਸੰਭਾਲ ਦਿੱਤੀ ਗਈ ਆ ਲਿਖਤੀ ਤੌਰ 'ਤੇ। ਇਹ ਨਹੀਂ ਆ ਵੀ ਆਪਾਂ ਉੱਦਾਂ ਹੀ ਬੈਠੇ ਸੇਵਾ ਕਰ ਰਹੇ ਹਾਂ ਜਾਂ ਉੱਦਾਂ ਹੀ ਕਿਸੇ ਸੜਕ 'ਤੇ ਬੈਠੇ ਹਾਂ ਜਾਂ ਕਬਜ਼ਾ ਕੀਤਾ ਵਾ। ਦੋ ਹਜ਼ਾਰ ਇੱਕੀ 'ਚ ਜਿਹੜੀ ਆ ਸੇਵਾ ਬਾਬਾ ਬਲਬੀਰ ਸਿੰਘ ਜੀ ਨੂੰ ਦਿੱਤੀ ਗਈ ਆ। ਉਸ ਵੇਲੇ ਮੌਕੇ 'ਤੇ ਸੇਵਾ ਕਰਦਿਆਂ ਕਰਾਉਂਦਿਆਂ ਅੱਜ ਤੱਕ ਲੰਗਰ ਜਿਹੜਾ ਵਾ ਸਰਾਧਾਂ ਦੀ ਚੌਥ 'ਤੇ ਸਾਲ ਬਾਅਦ ਇੱਕ ਵਾਰ ਲੰਗਰ ਲੱਗਦਾ ਵਾ। ਅਸੀਂ ਜਦੋਂ ਜਿੰਨੀ ਕੁ ਸਾਡੀ ਪੂੰਜੀ ਆ, ਜਿੰਨੀ ਕੁ ਸਾਡਾ ਜ਼ੋਰ ਪੈਂਦਾ, ਜਿੰਨਾ ਕੁ ਸੰਗਤ ਸਹਿਯੋਗ ਇਲਾਕੇ ਦਾ ਕਰਦੀ ਆ, ਉਸ ਹਿਸਾਬ ਦੇ ਨਾਲ ਲੰਗਰ ਜਿਹੜਾ ਲਗਾਇਆ ਜਾਂਦਾ। ਇਹ ਹਰ ਚੌਥ 'ਤੇ ਹਰ ਮਹੀਨੇ ਹਰ ਮਹੀਨੇ ਜਿਹੜਾ ਨਾ ਹਰ ਮਹੀਨੇ ਚੌਥ 'ਤੇ ਲੰਗਰ ਲੱਗਦਾ। ਜਿੰਨੀ ਕੁ ਸਾਡੀ ਪੂੰਜੀ ਆ, ਜਿੰਨੀ ਕੁ ਸਾਡੇ ਕੋਲ ਸੰਗਤ ਸਹਿਯੋਗ ਕਰਦੀ, ਉਸ ਹਿਸਾਬ ਦੇ ਇਲਾਕੇ ਦੇ ਸਹਿਯੋਗ ਨਾਲ, ਔਰ ਜੋ ਗਰਾਹੀ ਪੱਤਾ ਵੀ ਕੋਈ ਆਉਂਦਾ ਵਾ ਮਾੜਾ ਚੰਗਾ, ਉੱਥੇ ਆਣ ਕੇ ਲੱਗ ਜਾਂਦਾ। ਵਧਿਆ ਘਟਿਆ ਜਿੰਨਾ ਵੀ ਪੈਸਾ ਟਕਾ ਕੋਈ ਦੀਵਾਨੀ ਕੋਈ ਧੇਲੀ ਮਿਲੇ, ਉਹ ਵੀ ਕੋਲੋਂ ਲਾ ਕੇ ਬਾਥਰੂਮ, ਫਲੈਸ, ਜੋ ਚਾਰ ਦੀਵਾਰੀ ਜਾਂ ਹੋਰ ਕੋਈ ਚੀਜ਼, ਉਹ ਅਸੀਂ ਕਰਦੇ ਹਾਂ। ਇਸ ਲਈ ਕਰਕੇ ਸਾਨੂੰ ਜਿਹੜਾ ਇਸ ਵੇਲੇ ਮੌਕੇ ਦੀ ਤੰਗੀ ਪੇਸ਼ੀ ਆ ਰਹੀ ਆ, ਇਹ ਸਾਡਾ ਇੱਕ ਗੁਆਂਢੀ ਆ ਖਾਲਸਾ, ਜੋ ਜਸਬੀਰ ਸਿੰਘ ਸਨ ਆਫ ਮੋਹਕਮ ਸਿੰਘ, ਉਹਨਾਂ ਵੱਲੋਂ ਸਾਨੂੰ ਤੰਗੀ ਪੇਸ਼ੀ ਆ ਜੀ ਵੀ ਪੰਦਰਾਂ ਸੋਲਾਂ ਸਾਲ ਤੋਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਅਰੇ ਬਾਬਾ ਕਰਤਾਰ ਸਿੰਘ ਜੀ, ਤੇ ਸਾਡੇ ਕੋਲ ਇਹਨੇ ਬਹੁਤ ਜ਼ਿਆਦਾ ਫਾਇਦਾ ਉਠਾਇਆ। ਇਹਦਾ ਜਿਹੜਾ ਲਾਗੇ ਜ਼ਮੀਨ ਲੱਗਦੀ ਆ, ਇੱਕ ਕਨਾਲ ਦੋ ਕੁ ਮਰਲੇ ਥਾਂ ਲੱਗਦੇ ਆ ਨੇੜੇ ਸਾਡੇ ਡੇਰੇ ਦੇ ਨਾਲ, ਉਹਦਾ ਝਗੜਾ ਚੱਲਦਾ ਸੀ। ਉਸ ਕਾਰਨ ਇਸ ਬੰਦੇ ਨੇ ਵੀ ਸਾਨੂੰ ਨਾਲ ਉਸ ਵੇਲੇ ਮੌਕੇ 'ਤੇ ਸਾਥ ਦਿੰਦਾ ਰਿਹਾ, ਸਾਨੂੰ ਉੱਥੇ ਡੇਰਾ ਬਣਾਉਣ ਨੂੰ ਦਿੱਤਾ। ਬਾਬਾ ਤਰਲੋਕ ਸਿੰਘ ਨੇ, ਬਾਬੇ ਕਰਤਾਰ ਸਿੰਘ ਜੀ ਹੋਣਾ ਨੇ ਉੱਥੇ ਸੇਵਾ ਕਰਾਈ ਆ। ਇਸ ਭਾਈ ਨੇ ਵੀ ਕੋਈ ਮਾੜਾ ਮੋਟਾ ਜਿਹੜੀ ਇੱਕ ਜਾਂ ਦੋ ਟਰਾਲੀਆਂ ਵਿੱਚ ਮਿੱਟੀ ਦੀਆਂ ਪਾਈਆਂ ਨੇ, ਔਰ ਉਹ ਕਰਦਿਆਂ ਕਰਾਉਂਦਿਆਂ ਕੇਸ ਲੜਦਿਆਂ ਲੜਾਉਂਦਿਆਂ ਪੰਦਰਾਂ ਸੋਲਾਂ ਸਾਲਾਂ ਬਾਅਦ ਜਿਹੜੀ ਇਹਨਾਂ ਦੀ ਸੁਲ੍ਹਾ ਸਫਾਈ ਹੋ ਗਈ, ਇੱਕ ਕਨਾਲ ਦੋ ਮਰਲਿਆਂ ਦੀ ਇਹਨੇ ਰਜਿਸਟਰੀ ਕਰਾ ਲਈ ਆ। ਉਹ ਕੰਮ ਗਿਆ ਨਿਬੜ। ਉਹ ਕੰਮ ਹਾਈਵੇਜ ਕਰਕੇ ਇਹਦਾ ਹੁਣ ਨੀਤੀ ਐਸੀ ਮਾੜੀ ਆ, ਬਹੁਤ ਨਿੰਦਣਯੋਗ ਆ ਵੀ ਇਹ ਜਿਹੜਾ ਲੰਗਰ ਬੰਦ ਕਰਕੇ ਮੈਂ ਉੱਥੇ ਆਪ ਦੀਆਂ ਦੁਕਾਨਾਂ ਬਣਵਾ ਲਵਾਂ, ਦੁਕਾਨਾਂ ਦਾ ਮੈਨੂੰ ਪ੍ਰੋਫਿਟ ਕੱਟਾਂ। ਮੈਂ ਇੱਕ ਗੱਲ ਕਰਨੀ ਚਾਹੁੰਦਾ ਵਾਂ, ਬਹੁਤ ਥਾਵਾਂ 'ਤੇ ਡੇਰੇ ਨੇ ਸਾਡੇ, ਜਿਹੜਾ ਵੀ ਜੱਟ ਜ਼ਿਮੀਂਦਾਰ ਬੇਈਮਾਨੀ 'ਤੇ ਉਤਰਦਾ, ਗੁਰੂ ਘਰਾਂ ਨੂੰ ਜਿੰਦਰੇ ਮਾਰਦਾ ਨਾ, ਉਸ ਵੇਲੇ ਬਾਬਾ ਕਰਤਾਰ ਸਿੰਘ ਜੀ ਨੂੰ ਅਸੀਂ ਜਦੋਂ ਜਾ ਕੇ ਦੱਸਿਆ ਵੀ ਜਿੰਦਰੇ ਮਾਰਿਆ, ਤੇ ਉਹਨੇ ਵੀ ਸ਼ਰਾਪ ਦੇ ਦਿੱਤਾ। ਕਹਿੰਦਾ ਤੁਸੀਂ ਆਪ ਦੀ ਸੇਵਾ ਕਰੀ ਜਾਓ, ਉੱਥੇ ਸ਼ਹੀਦ ਆਪਣੇ ਆਪ ਹੀ ਹਾਜ਼ਰ ਹੋ ਜਾਣਗੇ। ਇਹਦੇ ਘਰਾਂ ਨੂੰ ਆਪਣੇ ਆਪ ਹੀ ਜਿੰਦਰੇ ਕੁਝ ਦਿਨ ਪਾ ਕੇ, ਇਹ ਸਾਡੇ ਲੰਗਰਾਂ ਨੂੰ ਜਿੰਦਰੇ ਮਾਰਦਾ ਨੇ, ਇਹਦੇ ਘਰਾਂ ਦੇ ਵੀ ਜਿੰਦਰੇ ਮਰ ਜਾਣਗੇ, ਗਾਂਹ ਇਹਦੇ ਬੱਚੇ ਵੀ ਦੱਸਣਗੇ ਵੀ ਇੱਦਾਂ ਜਿੰਦਰੇ ਕੁੰਡੇ ਕਿੱਦਾਂ ਵੱਜੇ ਆ। ਬਰੋਬਰ ਪ੍ਰਾਪਰਟੀ ਬਣਾਈ ਇਹਨੇ, ਸਾਨੂੰ ਧਮਕੀਆਂ ਵੀ ਦਿੰਦਾ ਵੀ ਮੈਂ ਅੱਤਵਾਦੀ ਰਿਹਾ ਵਾਂ। ਬੋਰੀਆਂ ਦੇ ਬੋਰੇ ਇਹਨੇ ਪੈਸੇ ਸੰਭਾਲ ਕੇ ਰੱਖੇ ਹੋਏ ਆ, ਸਾਲਟਾਂ ਅਸਲਾ ਜਿਹੜਾ ਸੰਭਾਲ ਕੇ ਮੈਂ ਰੱਖਿਆ, ਮੈਂ ਅੱਤਵਾਦੀ ਵੀ ਰਿਹਾ, ਔਰ ਮੇਰੇ ਸੇਵਾਦਾਰ ਉੱਥੇ ਬੈਠੇ ਹੁੰਦੇ ਨੇ। ਸਾਨੂੰ ਇਹ ਡਰ ਆ ਵੀ ਠੀਕ ਆ, ਸਾਡੇ ਭਝੰਗੀ ਦਾ ਕੋਈ ਜਿਹੜੇ ਆ ਸਾਡੇ ਦੇ ਬੱਚੇ ਆ ਬਾਹਰ ਦੇ ਸਾਰੇ ਹੀ, ਬੱਚੇ ਜਿਹੜਿਆਂ ਨੂੰ ਕੋਈ ਵੀ ਇਹ ਨੁਕਸਾਨ ਜਿਹੜਾ ਪਹੁੰਚਾਵੇ, ਆਪਣੇ ਆਪ ਨੂੰ ਇਹ ਅੱਤਵਾਦੀ ਦੱਸਦਾ। ਮੈਂ ਨਹੀਂ ਕਹਿੰਦਾ ਵੀ ਇਹ ਅੱਤਵਾਦੀ ਆ, ਮੈਂ ਨਹੀਂ ਕਹਿੰਦਾ ਇਹ ਵੱਖਵਾਦੀ ਆ, ਮੈਂ ਨਹੀਂ ਕਹਿੰਦਾ ਇਹ ਮੇਰਾ ਦੁਸ਼ਮਣ ਆ, ਪਰ ਇਹ ਆਪ ਦੇ ਮੂੰਹ ਨਾਲ ਇਕਬਾਲ ਕਰਦਾ ਵੀ ਮੈਂ ਅੱਤਵਾਦੀ ਆ ਤੇ ਮੇਰੇ ਕੋਲੇ ਪੁਰਾਣਾ ਜਿਹੜਾ ਵਾ ਬੋਰੀਆਂ ਦੇ ਬੋਰੇ ਮੇਰੇ ਕੋਲ ਲੋੜ ਸੀ ਜਿਹੜੇ ਮੈਂ ਸੰਭਾਲੇ ਹੋਏ ਆ। ਹੁਣ ਮੈਂ ਆਪ ਦੇ ਮੂੰਹੋਂ ਦੱਸਦਾ ਵੀ ਮੈਂ ਥੋੜ੍ਹੇ ਥੋੜ੍ਹੇ ਕਰਕੇ ਕੱਢਣ ਡਿਆ ਤੇ ਜਿਹੜੀ ਮੈਂ ਜਾਇਦਾਦ ਖਰੀਦਦਾ ਮੈਂ ਇਸੇ ਕਰਕੇ ਮੈਂ ਪਲਾਟ ਖਰੀਦੀ ਜਾਂਦਾ ਤੇ ਮੇਰੀ ਜਿਹੜੀ ਉਹ ਪੈਸੇ ਜਿਹੜੇ ਮੇਰੇ ਸਾਂਭੇ ਜਾਣ। ਇਹਨੇ ਪ੍ਰਾਪਰਟੀਆਂ ਬਣਾ ਲਈਆਂ ਨੇ, ਸੱਤ ਪਲਾਟ ਜਿਹੜੇ ਇਹਨੇ ਗੁੱਜਰਪੁਰੇ ਬਣਾਏ ਨੇ, ਵੱਖ ਵੱਖ ਇਹਦੀਆਂ ਪ੍ਰਾਪਰਟੀਆਂ ਨੇ ਸੱਤ ਉੱਥੇ, ਜਿਹੜੀਆਂ ਇਹਦੇ ਮੁੰਡਿਆਂ ਦੇ ਨਾਂ ਦੇ ਤੇ ਇਹਦੇ ਨਾਂ 'ਤੇ ਬੋਲਦੀਆਂ ਨੇ। ਸੱਤ ਪ੍ਰਾਪਰਟੀਆਂ ਇਹਦੀਆਂ ਮੌਕੇ ਦੀਆਂ ਨੇ। ਮੈਂ ਤਾਂ ਇਸ ਚੀਜ਼ ਨਾਲ ਸੀ ਬੀ ਆਈ ਦੇ ਵੀ, ਹਾਈ ਕੋਰਟ ਦੇ ਵੀ, ਸੁਪਰੀਮ ਕੋਰਟ ਦਾ ਵੀ ਬੂਹਾ ਖੜਕਾਊਂਗਾ ਵੀ ਇਹ ਜਿਹੜਾ ਇੰਨਾ ਪੈਸਾ ਇਹਦੇ ਕੋਲੋਂ ਆਇਆ ਵਾ, ਇਹਦੀ ਪੂਰੀ ਜਾਂਚ ਕੀਤੀ ਜਾਵੇ। ਐਸ ਐਸ ਪੀ ਦਿਹਾਤੀ ਜਿਹੜੇ ਨੇ ਆਪਣੇ ਅਜਨਾਲਾ ਦੇ, ਉਹਨਾਂ ਨੂੰ ਕੋਲ ਵੀ ਦਰਖਾਸਤ ਦੇਵਾਂਗਾ। ਐਸ ਐਚ ਓ ਨੂੰ ਮੈਂ ਦੇ ਚੁੱਕਾ ਵਾਂ, ਇਹ ਜਿਹੜੀ ਦਰਖਾਸਤ ਆ ਮੈਂ ਐਸ ਐਚ ਓ ਨੂੰ ਦੇ ਚੁੱਕਾ।
ਦਰਖਾਸਤ ਕਿਸ ਸੰਬੰਧ ਵਿੱਚ ਦਿੱਤੀ?
ਸਬੰਧ ਦਿੱਤੀ ਹੋਈ ਹੈ ਜੀ, ਇਹ ਮੇਰੇ ਥਾਂ ਦੇ ਡੇਰੇ 'ਤੇ ਕਬਜ਼ਾ ਕਰਨ ਚਾਹੁੰਦਾ, ਮੇਰੇ ਭਾਈ ਨਾਲ ਹਮਲਾ ਕਰਦਾ, ਮਾਰਨ ਦੀਆਂ ਧਮਕੀਆਂ ਦਿੰਦਾ। ਜੇ ਕੋਈ ਸੇਵਾਦਾਰ ਅਸੀਂ ਉੱਥੇ ਬਿਠਾ ਕੇ ਜਾਣੇ ਤਾਂ ਉਹਨਾਂ ਨੂੰ ਆਪਣੀਆਂ ਭਾਖਾਂ ਸੁਣਾਉਂਦਾ ਵਾ ਵੀ ਮੈਂ ਅੱਤਵਾਦੀ ਰਿਹਾ ਵਾਂ, ਮੈਂ ਵੱਖਵਾਦੀ ਰਿਹਾ ਤੇ ਮੇਰੇ ਕੋਲ।
ਇਲਾਕਾ ਕਿਹੜਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਦੀਪ ਸਿੰਘ, ਪਿਤਾ ਜੀ ਦਾ ਨਾਮ ਸਰਦਾਰ ਜਸਬੀਰ ਸਿੰਘ, ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਸਰ, ਇੱਕ ਤੁਹਾਡਾ ਨਾ ਮਸਲਾ ਚੱਲ ਰਿਹਾ ਵਾ ਐ ਜਗ੍ਹਾ ਨੂੰ ਲੈ ਕੇ, ਕੋਈ ਜਿਹੜੀ ਆ ਲੰਗਰ ਹਾਲ ਵਾਲੀ ਜਗ੍ਹਾ, ਜਿਹੜਾ ਗੁਰਦੁਆਰਾ ਸਾਹਿਬ ਦਾ, ਕੀ ਮਸਲਾ ਕੀ ਹੈ?
ਹਾਂਜੀ, ਮਸਲਾ ਇਹ ਭਾਜੀ, ਮੈਂ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਜਗ੍ਹਾ ਲਈ ਸੀਗੀ ਸਰਦਾਰ ਬਲਦੇਵ ਸਿੰਘ ਕੋਲ, ਪਿੰਡ ਗੁਜਰਪੁਰਾ ਤੋਂ ਜੀ। ਉਹ ਜਗ੍ਹਾ ਲੈ ਕੇ ਭਾਜੀ ਮੈਂ, ਮੇਰਾ ਜਗ੍ਹਾ ਮੇਰੇ ਕੋਲ ਵੱਧ ਸੀਗੀ, ਉਹ ਨਾਲ ਆਪਣੇ ਮਨ ਦੀ ਇੱਕ ਖੁਆਇਸ਼ ਸੀ ਕਿ ਮੈਂ ਪਹਿਲਾਂ ਇੰਗਲੈਂਡ ਰਹਿੰਦਾ ਰਿਹਾ ਸੀ, ਚਲੋ ਬਾਬਾ ਬੁੱਢਾ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਅਤੇ ਸਾਡੀ ਇੱਕ ਸੋਚ ਸੀ ਸਾਰੇ ਪਰਿਵਾਰ ਦੀ ਕਿ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ 'ਤੇ ਇੱਕ ਲੰਗਰ ਹਾਲ ਬਣਾਉਣਾ, ਜਿੱਥੇ ਕਿ ਅਸੀਂ ਮਹੀਨੇ ਮਹੀਨੇ ਜਦੋਂ ਵੀ ਮਾਲਕ ਕਿਰਪਾ ਕਰੇ, ਮਹੀਨੇ ਬਾਅਦ, ਦਹੀਂ ਦਿਨੀ, ਸਾਲ ਬਾਅਦ, ਚੌਥ ਜਦੋਂ ਵੀ ਆਉਂਦੀ ਹੈ, ਅਸੀਂ ਲੰਗਰ ਲਾਉਣ ਦੀ ਜੀ। ਉਹ ਤੋਂ ਬਾਅਦ ਅਸੀਂ ਲੰਗਰ ਵਾਸਤੇ ਉਹ ਜਗ੍ਹਾ ਛੱਡੀ ਸੀ।
ਜਗ੍ਹਾ ਦੀ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਕਿ ਇਹ ਜਗ੍ਹਾ ਤੁਹਾਡੀ ਹੈ?
ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਕੋਲ ਲਿਖਤ ਹੈ ਜੀ, ਆਹ ਲਿਖਤ ਹੈ ਜੀ ਉਸ ਨੰਬਰ ਦੀ।
ਇਹ ਉਸੇ ਜਗ੍ਹਾ ਦੀ ਹੈ ਜਿਹੜੀ?
ਹਾਂਜੀ, ਉਸੇ ਨੰਬਰ ਦੀ ਹੈ ਜੀ, ਆਹ ਸਾਰੀ ਲਿਖਤ ਹੈ ਮੇਰੇ ਕੋਲ ਜੀ, ਬਕਾਇਦਾ ਮੇਰੀ ਸਾਡੀ ਫੋਟੋ ਬਿਆਨ।
ਬਲਬੀਰ ਸਿੰਘ ਹੋਣਾ ਨਾਲ ਕੀ ਜਿਹੜਾ ਵਾ ਵਿਵਾਦ ਕੀ ਚੱਲ ਰਿਹਾ ਵਾ?
ਇਹ ਭਾਈ ਸਾਹਿਬ ਬਲਬੀਰ ਸਿੰਘ ਹੋਣਾ ਨਾਲ ਸਾਡਾ ਵਿਵਾਦ ਤੇ ਕੋਈ ਨਹੀਂ ਆ। ਅਸੀਂ ਇਹ ਸੇਵਾ ਆਪਣਾ ਆਹ ਇੱਥੋਂ ਲਿਖਤ ਹੈਗੀ ਜੀ। ਅਸੀਂ ਸੇਵਾ ਜਦੋਂ ਕਰਦੇ ਹਾਂ ਸਾਧ, ਅਸੀਂ ਜਦੋਂ ਵੀ ਸੇਵਾ ਆਪਾਂ ਸ਼ੁਰੂ ਕੀਤੀ ਸੀ ਨਾ ਜੀ, ਉਦੋਂ ਸਾਡੇ ਮਨ ਦੇ ਰੀਝ ਵੀ ਸਮੂਹ ਸਾਧ ਸੰਗਤ ਦਾ ਜੀ, ਆਪਾਂ ਆਪਣਾ ਨਾਂ ਕਿਤੇ ਨਹੀਂ ਲਿਖਿਆ ਜੀ, ਹੈ ਨਾ ਜੀ। ਅਸੀਂ ਸਿਰਫ ਉੱਥੇ ਲਿਖਿਆ ਲੰਗਰ ਹਾਲ ਬਾਬਾ ਬੁੱਢਾ ਸਾਹਿਬ ਜੀ।
ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਨਾਂ ਲਿਖ ਕੇ ਆਪਾਂ ਉੱਥੇ ਲੰਗਰ ਹਾਲ ਦਾ ਆਪਣੀ ਸੇਵਾ ਸ਼ੁਰੂ ਕੀਤੀ। ਇਹਦੇ ਨਾਲ ਕਿ ਸੰਗਤਾਂ ਦਾ ਬਹੁਤ ਸਹਿਯੋਗ ਮਿਲਣ ਲੱਗਾ, ਸਰਬੱਤ ਸੰਗਤ ਨਾਲ ਮਿਲ ਕੇ ਹੀ ਸੇਵਾ ਕਰਦੇ ਸੀਗੇ ਜੀ। ਆਪਣਾ ਇਹਨਾਂ ਨਾਲ ਕੋਈ ਨਹੀਂ, ਨਾ ਸਾਨੂੰ ਇਹਦਾ ਨਾ ਸਿਸਟਮ ਦਾ ਕੋਈ ਪਤਾ ਜੀ ਕੀ ਰੌਲਾ ਜੀ। ਅਤੇ ਸਾਡੇ ਨਾਲ ਇਹ ਕੀਤਾ ਕਿ ਨਾਲ ਸਾਡੇ ਬ ਮਹਾਂਪੁਰਸ਼ ਬਾਬਾ ਕਰਤਾਰ ਸਿੰਘ ਜੀ ਹਰੜ ਖੁਰਦ ਦੇ, ਉਹਨਾਂ ਦੇ ਭਰਾ ਜੀ, ਉਹਨਾਂ ਦੇ ਨਾਲ ਸਾਡਾ ਬਹੁਤ ਪਿਆਰ ਆ ਦਿਲੋਂ। ਸਾਡੇ ਫਾਦਰ ਸਾਹਿਬ ਵੀ, ਅਸੀਂ ਵੀ ਉੱਥੇ ਬਹੁਤ ਪੜਾਅ ਦੇ ਸੇਵਾ ਕਰਦੇ ਰਹੇ ਹਾਂ ਜੀ ਸ਼ੁਰੂ ਤੋਂ, ਹੈ ਨਾ ਜੀ। ਅਤੇ ਸਮਝ ਲਓ ਕਿ ਉਹਨਾਂ ਦੀਆਂ ਅਰਦਾਸਾਂ ਬਦੌਲਤ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਹ ਮਹਾਂਪੁਰਸ਼ ਸਾਡੇ ਨਾਲ ਅਰਦਾ ਸੇਵਾ ਕਰਾਉਂਦੇ। ਕੁਛ ਸਮਾਂ ਬਾਅਦ ਇਹਨਾਂ ਨੇ ਉਹ ਮਹਾਂਪੁਰਸ਼ਾਂ ਨੂੰ ਜਾ ਕੇ ਕਿਹਾ ਕਿ ਮਹਾਂਪੁਰਸ਼ੋ ਵੀ ਅਸੀਂ ਇੱਥੇ ਸੇਵਾ ਕਰਿਆ ਕਰਨੀ ਤੁਹਾਡੇ ਨਾਲ ਲੰਗਰ ਹਾਲ 'ਚ। ਅਤੇ ਉਹ ਮਹਾਂਪੁਰਸ਼ ਕਹਿੰਦੇ ਵੀ ਕੋਈ ਗੱਲ ਨਹੀਂ, ਸੰਗਤ ਦਾ ਸਰਬੱਤ ਸੰਗਤ ਦਾ ਜੀ ਥਾਂ ਆ ਜੀ, ਤੁਸੀਂ ਵੀ ਰਲ ਕੇ ਸੇਵਾ ਕਰੋ ਜੀ, ਹੈ ਨਾ ਜੀ। ਇਹਨਾਂ ਨੇ ਮਹਾਂਪੁਰਸ਼ਾਂ ਕੋਲ ਉੱਥੇ ਲੈ ਕੇ ਸੇਵਾ ਲਿਖੀ ਕਿ ਜਿੱਥੋਂ ਤੱਕ ਕਿ ਅਸੀਂ ਜਿਹੜੀ ਜਗ੍ਹਾ ਲਈ ਆ ਨਾ ਜੀ, ਇਹ ਸਾਨੂੰ ਬਲਦੇਵ ਸਿੰਘ ਨੇ ਦੋ ਹਜ਼ਾਰ ਅਠਾਰਾਂ ਵਿੱਚ ਲਿਖ ਕੇ ਦਿੱਤੀ ਆ। ਅਸੀਂ ਉਸ ਤੋਂ ਬਾਅਦ ਕਿਸੇ ਨੂੰ ਲਿਖ ਕੇ ਨਹੀਂ ਦਿੱਤੀ ਜੀ। ਅਸੀਂ ਲਿਖ ਦਿੱਤਾ ਕਿ ਸਮੂਹ ਸਾਧ ਸੰਗਤ ਕੋਈ ਵੀ ਸੇਵਾ ਕਰੇ ਬਾਬਾ ਬੁੱਢਾ ਸਾਹਿਬ ਦੇ ਨਾਂ 'ਤੇ ਜੀ ਸੇਵਾ ਕਰ ਸਕਦਾ, ਪਰ ਅਸੀਂ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਗੁਰਦੁਆਰਾ ਜੀ, ਹੈ ਨਾ ਜੀ।
ਬਲਬੀਰ ਸਿੰਘ ਹੁਣਾਂ ਤੋਂ ਫਿਰ ਉਹਨਾਂ ਦਾ ਰਾਬਤਾ ਕਿੱਦਾਂ ਇਹ ਜਗ੍ਹਾ ਦੇ ਨਾਲ ਵਾ?
ਕਿਉਂਕਿ ਸਾਡਾ ਇੱਕ ਹੀ ਪਿੰਡ ਹੈ ਜੀ, ਬਲਬੀਰ ਸਿੰਘ ਹੋਣਾ ਦਾ ਵੀ ਉਹ ਪਿੰਡ ਹੈ ਜੀ। ਇਹ ਪਿੱਛੋਂ ਖਾਪੜਖੇੜੀ ਤੋਂ ਸਾਡੇ ਪਿੰਡ ਹਰੜ ਖੁਰਦ ਹੀ ਰਹਿੰਦੇ ਆ ਅਤੇ ਬਾਬਾ ਕਰਤਾਰ ਸਿੰਘ ਜੀ ਦਾ ਪੜਾਅ ਵੀ ਉੱਥੇ ਆ ਜੀ। ਇਹ ਇੱਕ ਦੂਜੇ ਨੂੰ ਜਾਣਦੇ, ਇਹਨਾਂ ਨੂੰ ਪਤਾ ਸੀਗਾ ਵੀ ਬਾਬਾ ਕਰਤਾਰ ਸਿੰਘ ਉੱਥੇ ਸੇਵਾ ਕਰਦੇ ਆ। ਇਹਨਾਂ ਜਾ ਕੇ ਉਹਨਾਂ ਦੇ ਪੜਾਅ ਤੱਕ ਪਹੁੰਚ ਕਰਕੇ ਜੀ ਉਹਨਾਂ ਨੂੰ ਕਿਹਾ ਕਿ ਅਸੀਂ ਸੇਵਾ ਕਰਨੀ ਹੈ ਜੀ। ਤੇ ਉਹ ਮਹਾਂਪੁਰਸ਼ ਪੁੱਜੀ ਹੋਈ ਸ਼ਖਸੀਅਤ ਹੈ ਜੀ ਰੱਬ ਦੇ ਨਾਂ ਵਾਲੇ, ਉਹਨਾਂ ਨੂੰ ਇਹ ਨਹੀਂ ਮਤਲਬ ਵੀ ਕੋਈ ਸੇਵਾ ਕਰੇ। ਉਹਨਾਂ ਕਿਹਾ ਜੀ ਇਹ ਤੁਹਾਡਾ ਮਨ ਕਰਦਾ ਸੇਵਾ, ਤੁਸੀਂ ਬਾਬਾ ਜੀ ਦੇ ਨਾਂ 'ਤੇ, ਬੁੱਢਾ ਸਾਹਿਬ ਜੀ ਦੇ ਨਾਂ 'ਤੇ ਤਨੋਂ ਮਨੋਂ ਸੇਵਾ ਕਰੋ ਜੀ। ਆਹ ਗੱਲ ਹੋਈ ਅਤੇ ਅਸੀਂ ਵੀ ਨਾਲ ਸੇਵਾ ਕਰਦੇ ਰਹੇ ਹਾਂ।
ਜਿਹੜਾ ਗੁਰਦੁਆਰਾ ਦਾ ਰੂਪ ਇਹ ਕਿਸ ਤਰ੍ਹਾਂ ਲਿਆ ਗਿਆ, ਜਿਹੜੀ ਜਗ੍ਹਾ ਜਿਹੜੀ ਇਹ ਲੰਗਰ ਹਾਲ ਵਾਸਤੇ?
ਨਹੀਂ ਨਹੀਂ ਭਾਈ ਸਾਹਿਬ, ਗੁਰਦੁਆਰਾ ਸਾਹਿਬ ਦਾ ਰੂਪ ਅੱਜ ਤੱਕ ਨਹੀਂ ਹੈ ਜੀ। ਇਹ ਸਿਰਫ ਲੰਗਰ ਹਾਲ ਹੈ ਜੀ। ਇੱਕ ਕਮਰਾ ਬਣਾਇਆ, ਇੱਕ ਬਰਾਂਡਾ ਬਣਾਇਆ ਜੀ, ਇੱਕ ਨਿਸ਼ਾਨ ਸਾਹਿਬ ਜ਼ਰੂਰ ਲੱਗਾ ਜੀ ਮਹਾਰਾਜ ਦਾ, ਕਿਉਂਕਿ ਨਿਸ਼ਾਨ ਮਾਲਕ ਪੰਥ ਦੀ ਨਿਸ਼ਾਨੀ ਸਾਡੀ। ਇੱਥੇ ਲੰਗਰ ਵਾਲਾ ਗੁਰਦੁਆਰਾ ਸਾਹਿਬ ਅੱਜ ਤੱਕ ਨਾ ਤਾਂ ਆਪਾਂ ਕਿਹਾ ਬਣਾਉਣ ਵਾਸਤੇ, ਕਿਉਂਕਿ ਉੱਥੇ ਭਾਜੀ ਟੀਨਾਂ ਪਈਆਂ ਉੱਤੇ, ਸ਼ੈੱਡ ਆ ਜੀ, ਸ਼ੈੱਡ ਬਣਿਆ, ਸ਼ੈੱਡ ਦੇ ਥੱਲੇ ਟੀਨਾਂ ਦੇ ਥੱਲੇ ਹੀ ਮਹਾਰਾਜ ਦਾ ਸਰੂਪ ਰੱਖ ਕੇ ਬੇਅਦਬੀ ਨਹੀਂ ਕਰਾ ਸਕਦੇ ਜੀ। ਇਹ ਅੱਜ ਵੀ ਤੁਹਾਡੇ ਧਿਆਨ 'ਚ ਰੱਖ ਦੇਵਾਂ ਕਿ ਇਹ ਗੁਰਦੁਆਰਾ ਸਾਹਿਬ ਨਹੀਂ ਹੈ, ਇਹ ਇੱਕ ਲੰਗਰ ਹਾਲ ਦੀ ਜਗ੍ਹਾ ਵਾ, ਜਿਹਦੇ ਵਿੱਚ ਲੰਗਰ ਹਾਲ ਨੂੰ ਜਿੰਦਰਾ ਵੀ ਵੱਜ ਸਕਦਾ ਜੀ, ਮਹੀਨੇ ਬਾਅਦ ਵੀ ਲੰਗਰ ਲਾ ਸਕਦੇ, ਦਸ ਦਿਨ। ਗੁਰਦੁਆਰਾ ਸਾਹਿਬ ਉਹ ਹੁੰਦਾ ਕਿ ਸਵੇਰੇ ਸ਼ਾਮ ਬਾਣੀ ਚੱਲੇ ਜੀ, ਮਹਾਰਾਜ ਦਾ ਪ੍ਰਕਾਸ਼ ਹੋਵੇ ਜੀ, ਹੈ ਨਾ ਜੀ। ਇੱਥੇ ਮਹਾਰਾਜ ਦਾ ਸਰੂਪ ਨਹੀਂ ਹੈਗਾ ਜੀ ਅਤੇ ਨਾ ਹੀ ਇੱਥੇ ਰੱਖਣ ਯੋਗ ਜਗ੍ਹਾ ਹੈ ਜੀ।
ਇਹ ਤੁਹਾਡੇ ਵੱਲੋਂ ਉੱਪਰ ਜਿਹੜਾ ਲਿਖਿਆ ਗਿਆ ਗੇਟ ਦੇ ਉੱਪਰ ਲੰਗਰ ਬਾਬਾ ਬੁੱਢਾ ਸਾਹਿਬ ਜੀ, ਹਾਂਜੀ, ਹਰ ਚੌਥ ਮਿਸਲ ਸ਼ਹੀਦਾਂ ਬਲਵੰਤ ਸਿੰਘ ਜੀ ਮਾਝਾ ਅਹ, ਤਰਨਾ ਦਲ ਛਾਉਣੀ ਨਿਹੰਗ ਸਿੰਘਾਂ।
ਹਾਂਜੀ, ਅਸੀਂ ਸਿਰਫ ਬਾਬਾ ਬੁੱਢਾ ਸਾਹਿਬ ਜੀ ਦਾ ਨਾਂ ਲਿਖਿਆ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਹਾਲ ਜੀ। ਹੋਰ ਅਸੀਂ ਉੱਥੇ ਕੋਈ ਲਿਖਤ ਨਹੀਂ ਕੀਤੀ ਜੀ, ਨਾ ਸਾਡਾ ਕਿਸੇ ਨਾਲ ਸੰਬੰਧ ਹੈ ਜੀ।
ਉਹਦੇ ਵਿੱਚ ਤੁਹਾਡੇ ਵੱਲੋਂ ਕੋਈ ਜਿਹੜਾ ਵਾ ਉੱਪਰ ਲਿਖਤ ਸੀ, ਉਹਦੇ ਵਿੱਚ ਕੋਈ ਪੋਚਾ ਵਗੈਰਾ ਮਾਰਿਆ ਗਿਆ, ਕੋਈ
ਉਹ ਭਾਈ ਸਾਹਿਬ ਮੇਰੇ ਕੋਲ ਵੀਡੀਓ ਐਜ ਏ ਪ੍ਰੂਫ ਆ। ਐਰਕਾਂ ਜਦੋਂ ਆਪਾਂ ਸ਼ਰਾਧਾਂ ਦੀ ਚੌਥ ਸੀ ਨਾ ਜੀ, ਸ਼ਰਾਧਾਂ ਦੀ ਚੌਥ ਦੇ ਉੱਤੇ ਆਪਾਂ ਬਾਬਾ ਜੀ ਉੱਥੇ, ਉਹ ਭਾਈ ਸਾਹਿਬ ਮੇਰੇ ਕੋਲ ਵੀਡੀਓ ਐਜ ਏ ਪ੍ਰੂਫ ਆ।
ਜੀ ਪੋਚਾ ਵਗੈਰਾ ਮਾਰਿਆ ਗਿਆ ਕੋਈ?
ਐਰਕਾਂ ਜਦੋਂ ਆਪਾਂ ਸ਼ਰਾਧਾਂ ਦੀ ਚੌਥ ਸੀ ਨਾ ਜੀ, ਸ਼ਰਾਧਾਂ ਦੀ ਚੌਥ ਦੇ ਉੱਤੇ ਆਪਾਂ ਬਾਬਾ ਜੀ ਉੱਥੇ ਲਾਇਆ ਸੀ ਲੰਗਰ, ਅਤੇ ਲੰਗਰ ਲਾਇਆ ਸੀ ਕਿਉਂਕਿ ਇਹਨਾਂ ਨੇ ਜਿੰਦਰੇ ਮਾਰ ਕੇ ਇਹ ਨਿਹੰਗ ਸਿੰਘ ਚਲ ਗਏ ਸੀ।
ਜੀ।
ਉੱਥੇ ਸਾਡੇ ਮਨ ਦੀ ਰੀਝ ਹੈ, ਸਾਲ ਬਾਅਦ ਸ਼ਰਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੀ ਆਉਂਦੀ ਆ ਜੀ। ਇਹਨਾਂ ਨੇ ਅਸੀਂ ਵੇਟ ਕਰਦੇ ਰਹੇ, ਇਹਨਾਂ ਦੀ ਤਿੰਨ ਦਿਨ ਤਿੰਨ ਦਿਨ ਚੌਥ ਹੁੰਦੀ ਆ ਜੀ। ਇਹਨਾਂ ਨੇ ਇੱਥੇ ਜਿੰਦਰੇ ਮਾਰੇ ਸੀਗੇ। ਅਸੀਂ ਬੜੀ ਆਖਿਆ ਵੀ ਅੱਜ ਆਣ ਕੇ ਸੇਵਾ ਕਰਦੇ ਆ, ਕੱਲ੍ਹ ਚਲੋ ਸੇਵਾ ਕਰਨੀ ਕਰਨ ਨਾ ਜੀ, ਪਰ ਇਹਨਾਂ ਵੱਲੋਂ ਕੋਈ ਵੀ ਨਹੀਂ ਆਇਆ ਗਾ। ਸ਼ਾਮਾਂ ਨੂੰ ਜਾ ਕੇ ਜੀ ਅਸੀਂ ਉੱਥੇ ਦੁਪਹਿਰੇ ਉੱਥੇ ਆਪਾਂ ਲੰਗਰ ਤਿਆਰ ਕਰਨਾ ਸ਼ੁਰੂ ਕੀਤਾ ਜੀ। ਇਹਨਾਂ ਦਾ ਭਰਾ ਇੱਕ ਜਗੀਰ ਸਿੰਘ, ਉਹ ਆਪ ਹੀ ਆ ਗਿਆ ਜੀ, ਸਾਨੂੰ ਨਹੀਂ ਪਤਾ ਵੀ ਉਹਨੂੰ ਕਿਹਨੇ ਭੇਜਿਆ ਜੀ। ਉਹਦੀ ਮੇਰੇ ਕੋਲ ਵੈਸੇ ਪ੍ਰੂਫ ਵੀਡੀਓ ਆ ਜੀ। ਇਹਦੇ ਭਰਾ ਆਣ ਕੇ ਆਪ ਹੀ ਭਾਜੀ ਉਹ ਜਿੰਦਰੇ ਤੋੜਨ ਲੱਗ ਗਏ, ਇਹਨਾਂ ਦੇ ਜਿੰਦਰੇ ਮਾਰੇ ਆ। ਆ ਇਹਨਾਂ ਦਾ ਭਰਾ ਜੀ। ਇਹਨਾਂ ਸਮੂਹ ਸੰਗਤ ਦੇ ਵਿੱਚ ਆਣ ਕੇ ਦੇ ਭਰਾ ਨੇ ਕਿਹਾ ਕਿ ਮੈਂ ਇਹਦੇ ਸੇਵਾ ਸੇਵਾ ਬਾਬਾ ਜੀ ਨੇ ਮੈਨੂੰ ਕਿਹਾ ਸੀ ਕਰਨ ਨੂੰ, ਬਾਬਾ ਕਰਤਾਰ ਸਿੰਘ ਜੀ ਨੇ, ਤੇ ਇਹ ਮੇਰਾ ਭਰਾ ਬਲਬੀਰ ਸਿੰਘ ਨੂੰ ਮੈਂ ਕਿਹਾ ਸੀ ਵੀ ਕਰ ਲਾ। ਤੇ
ਇਹ ਬਲਬੀਰ ਸਿੰਘ ਹੋਣਾ ਦੇ ਭਰਾ ਨੇ?
ਇਹ ਸਗੇ ਭਰਾ ਜੀ ਉਹਨਾਂ ਦਾ ਛੋਟਾ ਭਰਾ ਜਗੀਰ ਸਿੰਘ, ਇਹਨਾਂ ਆਣ ਕੇ ਕੀਤਾ ਸਾਰਾ ਕੁਛ
ਜਿਹੜਾ ਇੱਕ ਤੁਹਾਡੇ ਉੱਤੇ ਦੋਸ਼ ਲਗਾਏ ਗਏ ਆ ਕਿ ਜਿਹੜਾ ਗੇਟ ਦੇ ਉੱਪਰ ਜਿਹੜਾ ਵਾ ਇੱਕ ਓਂਕਾਰ ਲਿਖਿਆ ਸੀ, ਖੰਡਾ ਸਾਹਿਬ ਦੇ ਜਿਹੜੇ ਉੱਪਰ ਅਹ, ਬਣਾਏ ਗਏ ਸੀ ਅਹ, ਉੱਤੇ ਸਟੈਚੂ ਲਿਖਤ ਕੀਤੀ ਗਈ ਸੀਗੀ, ਉਹ ਤੁਹਾਡੇ ਵੱਲੋਂ ਜਿਹੜੀ ਆ ਉਹ ਉੱਤੇ ਅਹ, ਪੋਚਾ ਮਾਰਿਆ ਗਿਆ ਵਾ।
ਜੀ, ਬਿਲਕੁਲ ਭਾਈ ਸਾਹਿਬ, ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਗੱਲ ਤੇ ਮਹਾਰਾਜ ਦੀ ਬਾਣੀ ਆ। ਬਾਣੀ ਆਪਾਂ ਇਹ ਨਹੀਂ ਕਿ ਹਰ ਬੰਦਾ ਪੈਨ ਫੜੇ, ਪੈਨਸਲ ਫੜੇ ਤੇ ਇੱਕ ਓਂਕਾਰ ਗੇਟਾਂ ਦੇ ਉੱਤੇ ਆਪਣੇ ਹਿਸਾਬ ਨਾਲ। ਆਹ ਤੁਸੀਂ ਬਣਤਰ ਵੇਖੋ ਕਿ ਇਹਨਾਂ ਕਿੰਨੇ ਗਲਤ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ ਬਾਣੀ ਦੀ ਜੀ। ਅਸੀਂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਜੀ, ਸਾਨੂੰ ਨਹੀਂ ਪਤਾ। ਬਾਕੀ ਇਹਨਾਂ ਨੇ ਜਦੋਂ ਦਾ ਭਰਾ ਆ ਜੀ, ਇਹਨਾਂ ਲਿਖਿਆ ਗਲਤ ਹੈ, ਲਿਖਣਾ ਨਹੀਂ ਚਾਹੀਦਾ ਇੱਦਾਂ ਬਾਣੀ, ਪਰ ਇਹਨਾਂ ਲਿਖਿਆ ਜੀ। ਇਹਦਾ ਭਰਾ ਨੂੰ ਆਪ ਹੀ ਇਹਨਾਂ ਪਤਾ ਨਹੀਂ ਆਪ ਭੇਜਿਆ ਨਾ ਰਲ ਮਿਲ ਕੇ ਕੀ ਕੀਤਾ ਕਿ ਇਹਨਾਂ ਨੇ ਸਾਡੇ ਤੇ ਕਰਨ ਵਾਸਤੇ ਆਪੇ ਇਹਨਾਂ ਨੇ ਜਿੰਦਰੇ ਤੋੜੇ ਤੇ ਆਪੇ ਸਾਰੀ ਕਾਰਵਾਈ ਕੀਤੀ ਜਗੀਰ ਸਿੰਘ ਨੇ।
ਕੋਈ ਸਟੇ ਆਰਡਰ ਜਿਹੜਾ ਵਾ ਉਹ ਦੱਸ ਰਿਹਾ ਕਿ ਇਹਨਾਂ ਵੱਲੋਂ ਲਿਆ ਗਿਆ ਕੋਈ ਬਾਈ ਤਰੀਕ ਨੂੰ ਜਿਹੜਾ ਵਾ ਉਹ।
ਭਾਈ ਸਾਹਿਬ, ਇਹ ਤੋਂ ਪਹਿਲਾਂ ਕਿ ਮੈਂ ਨਾ ਇਹਨਾਂ ਦੀ ਇੱਥੇ ਦਰਖਾਸਤ ਦਿੱਤੀ ਸੀ ਤਕਰੀਬਨ ਸਤਾਰਾਂ ਅਠਾਰਾਂ ਤਰੀਕ ਨੂੰ ਅਜਨਾਲੇ ਜੀ।
ਜੀ।
ਉਹ ਇਸ ਕਰਕੇ ਦਿੱਤੀ ਸੀ ਕਿ ਇਹਨਾਂ ਦੇ ਇਸ ਜਦੋਂ ਪੜਾਅ ਚੱਲ ਪਿਆ ਨਾ ਜੀ, ਇਹਨਾਂ ਨੇ ਇਸ ਪੜਾਅ ਦੇ ਨਾਂ 'ਤੇ ਗੱਡੀਆਂ ਉਗਰਾਹੀ ਵਾਸਤੇ ਸ਼ੁਰੂ ਕਰਤੀਆਂ ਜੀ।
ਹੂੰ ਹੂੰ
ਤਿੰਨ ਚਾਰ ਗੱਡੀਆਂ ਨਾ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕਰਤੀਆਂ ਜੀ। ਪਿੰਡਾਂ 'ਚ ਜਦੋਂ ਜਾਂਦੇ ਸੀ, ਮੇਰੇ ਕੋਲ ਐਜ ਏ ਪ੍ਰੂਫ ਇੱਕ ਵੀਡੀਓ ਆ, ਇਹ ਪਿੰਡਾਂ ਦੇ ਵਿੱਚ ਇਹਨਾਂ ਨੇ ਤਨਖਾਹ 'ਤੇ ਜਿੱਦਾਂ ਜੀ ਪੰਜ ਪੰਜ ਸੌ ਰੁਪਈਆ ਦਿਹਾੜੀ ਦੇ ਬੰਦੇ ਰੱਖੇ ਜੀ, ਸਾਰਿਆਂ ਨੂੰ ਇਹ ਬਾਣੇ ਪਾਉਂਦੇ ਆ ਜੀ। ਜਿਹੜੇ ਬੰਦੇ ਨਸ਼ੇ ਪੱਤੇ ਕਰਦੇ ਆ, ਸਾਡੇ ਫਾਦਰ ਸਾਹਿਬ ਖੁਦ ਨਿਹੰਗ ਸਿੰਘ ਹੈ ਜੀ, ਨਿਹੰਗ ਸਿੰਘ ਹੈ, ਬਾਣੇ ਦਾ ਇਲਾਜ ਪਤਾ ਜੀ ਬਾਣਾ ਕੀ ਹੁੰਦਾ ਜੀ। ਅਸੀਂ ਇੱਕ ਨਿਹੰਗ ਸਿੰਘ ਦੇ ਬੇਟੇ ਆ ਜੀ। ਇਹਨਾਂ ਨੇ ਕੀ ਕੀਤਾ ਕਿ ਇਹ ਕੀ ਬਾਣੇ ਪਾਉਂਦੇ ਆ, ਜਿਹੜੇ ਬੰਦੇ ਅਮਲੀ ਤਮਲੀ ਜਿਹਨੂੰ ਉਹਨੂੰ ਬਾਣਾ ਪਾ ਕੇ ਜੀ ਪੰਜ ਸੱਤ ਸੌ ਰੁਪਈਆ ਦਿਹਾੜੀ ਦਿੰਦੇ ਆ ਜੀ। ਇਹਨਾਂ ਨੇ ਫਿਰ
ਜਿਹੜਾ ਤੁਸੀਂ ਅਮਲੀ ਦਮਲੀ ਦਾ ਇਲਜ਼ਾਮ ਲਾ ਰਹੇ ਹੋ, ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਉਹਦਾ ਜੀ?
ਹਾਂਜੀ, ਪ੍ਰੂਫ ਹੈਗਾ ਜੀ। ਐਜ ਏ ਪ੍ਰੂਫ ਇਹਨਾਂ ਦੀ ਗੱਡੀ ਇੱਕ ਚੈੱਕ ਹੋਈ ਆ ਪਿੰਡ ਮੋਹਲੇ ਕੇ।
ਇਹ ਕੌਣ ਬੰਦੇ ਆ ਜੀ?
ਇਹ ਬੰਦੇ ਇਹਨਾਂ ਦੇ ਸੇਵਾਦਾਰ ਆ ਜੀ।
ਇਹ ਗੱਡੀ ਕਿਹਦੀ ਆ?
ਗੱਡੀ ਬਲਬੀਰ ਸਿੰਘ ਨਿਹੰਗ ਸਿੰਘ ਦੀ ਜੀ।
ਤੇ ਇਹ ਕਾਹਦੇ ਵਾਸਤੇ ਇਹ ਗੱਡੀ ਲੈ ਕੇ ਆਏ?
ਇਹ ਪਿੰਡ ਪਿੰਡਾਂ 'ਚ ਉਗਰਾਹੀ ਕਰਕੇ ਇਹਨਾਂ ਨੂੰ ਲਿਆ ਕੇ ਦਿੰਦੇ ਆ ਜੀ ਸਾਰਾ ਕੁਛ।
ਇਹ ਕੌਣ ਲੋਕ? ਇਹਨਾਂ ਦੱਸਿਆ ਕਿ ਤੁਸੀਂ ਆਪਣੇ ਕੋਲੋਂ ਬਲਬੀਰ ਸਿੰਘ ਤੇ ਇਲਜ਼ਾਮ ਲਾ ਰਹੇ ਹੋ?
ਨਹੀਂ ਨਹੀਂ, ਇਹਨਾਂ ਦੱਸਿਆ, ਇਹਨਾਂ ਫੋਨ ਕੀਤਾ ਬਲਬੀਰ ਸਿੰਘ ਨੂੰ, ਸਾਨੂੰ ਵੀ ਫੋਨ ਆਇਆ ਕਿ ਇਹ ਸੇਵਾਦਾਰ ਤੁਹਾਡੇ ਪਿੰਡੋਂ ਆਏ ਆ ਜੀ। ਇਹਨਾਂ ਨੇ ਮੋਹਲੇ ਕੇ ਦੀ ਸੰਗਤ ਨੇ ਫੜਿਆ ਜੀ ਇਹਨਾਂ ਨੂੰ। ਇਹਨਾਂ ਦੇ ਵਿੱਚੋਂ ਗੱਡੀ ਦੇ ਵਿੱਚੋਂ ਤਲਾਸ਼ੀ ਕਰਨ ਤੇ ਪਰਾਗਾ ਦੇ ਕੈਪਸੂਲ ਤੇ ਤੰਬਾਕੂ ਦੀਆਂ ਪੁੜੀਆਂ ਨਿਕਲੀਆਂ ਜੀ। ਜਿਹੜੀ ਗੱਲੋਂ ਅਸੀਂ ਇਹਨਾਂ ਨਾਲ ਸੇਵਾ ਤੇ ਖੁਸ਼ ਨਹੀਂ ਹੈਗੇ ਜੀ। ਸਾਨੂੰ ਕੋਈ ਇਤਰਾਜ਼ ਨਹੀਂ ਸੇਵਾ ਕਰਨ ਤੋਂ, ਪਰ ਇਹ ਬੰਦਿਆਂ ਦੀ ਜਿਹੜੇ ਸੇਵਾਦਾਰ ਉਹ ਗਲਤ ਹੈ ਜੀ, ਬਦਨਾਮੀ ਕਰਾ ਰਹੇ ਸਾਡੇ ਪੰਥ ਦੀ ਜੀ।
ਕਿੰਨੇ ਬੰਦੇ ਸਨ ਇਹ?
ਇਹ ਤਿੰਨ ਚਾਰ ਜਣੇ ਗੱਡੀ 'ਚ, ਇੱਕ ਗੱਡੀ ਚਾਰ ਕੁ ਜਣੇ ਭੇਜਦੇ ਆ ਜੀ, ਚਾਰ ਪੰਜ ਗੱਡੀਆਂ ਚਲਾਉਂਦੇ ਆ ਜੀ ਪਿੰਡਾਂ 'ਚ। ਆਹ ਵੇਖੋ ਜੀ, ਸੰਗਤ ਇਹਨਾਂ ਦੀ ਕਿੰਨੀ ਬਦਨਾਮੀ ਕਰ ਰਹੀ ਜੀ।
ਇਹ ਸ਼ੋਰ ਹੈ ਕਿ ਬਲਬੀਰ ਸਿੰਘ।